ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਰਿਹਾਈ ਦੀ ਮੰਗ ਕਰ ਰਹੀਆਂ ਨੇ ਤੇ ਉੱਥੇ ਹੀ ਸਿੱਖ ਜਥੇਬੰਦੀਆਂ ਨੂੰ ਲੈ ਕੇ ਲਗਾਤਾਰ ਮਸਲੇ ਭਖਦੇ ਵੀ ਜਾ ਰਹੇ ਨੇ ਤੇ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਤੇ ਖਡੂਰ ਸਾਹਿਬ ਤੋਂ ਉਹਨਾਂ ਨੂੰ ਜਿਹੜੀ ਕਿ ਟਿਕਟ ਦਿੱਤੀ ਗਈ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਆਜ਼ਾਦ ਚੋਣ ਲੜਨਗੇ ਤੇ ਉਸ ਤੋਂ ਬਾਅਦ ਹੁਣ ਇੱਕ ਦੂਜੇ ਨੂੰ ਟੱਕਰ ਦਿੱਤੀ ਜਾਵੇਗੀ ਤੇ ਕੌਣ ਬਾਜੀ ਮਾਰੇਗਾ, ਇਸ ਦਾ ਫੈਸਲਾ ਜਿਹੜਾ ਕਿ ਚਾਰ ਜੂਨ ਨੂੰ ਹੋਵੇਗਾ। ਪਰੰਤੂ ਇਸ ਤੋਂ ਪਹਿਲਾਂ ਹੀ ਸਿੱਖੀ ਮਸਲਿਆਂ ਨੂੰ ਲੈ ਕੇ ਲਗਾਤਾਰ ਹੁਣ ਪੂਰਨ ਤੌਰ ਤੇ ਸਿਆਸਤ ਭਖੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਵਿਰਸਾ ਸਿੰਘ ਵਲਟੋਹਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਹਮੇਸ਼ਾ ਹੀ ਬੰਦੀ ਸਿੰਘਾਂ ਨੂੰ ਲੈ ਕੇ ਅਸੀਂ ਅਕਾਲੀ ਦਲ ਨੇ ਆਵਾਜ਼ ਚੱਕੀ ਹੈ ਤੇ ਸਿੱਖ ਜਥੇਬੰਦੀਆਂ ਦੇ ਨਾਲ ਹਮੇਸ਼ਾ ਹੀ ਅਕਾਲੀ ਦਲ ਖੜੀ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਿੱਖ ਜਥੇਬੰਦੀਆਂ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਦਾ ਹੋਰ ਕੀ ਕਹਿਣਾ।
ਆਪਣੇ ਸਿੱਖ ਦੀ ਝੋਲੀ ਦੇ ਵਿੱਚ ਆਪਣੀਆਂ ਬਖਸ਼ਿਸ਼ਾਂ ਤੇ ਵਡਿਆਈਆਂ ਦੀ ਦਾਤ ਪਾਈ, ਤਾਂ ਕਿ ਤੇਰਾ ਸਿੱਖ ਜਿਹੜਾ ਆ ਜਿਸ ਦਰਦ ਨੂੰ ਲੈ ਕੇ, ਜਿਸ ਪੀੜਾ ਨੂੰ ਲੈ ਕੇ ਇਸ ਜ਼ਿੰਦਗੀ ਵਿੱਚ ਹੁਣ ਤੱਕ ਪਹੁੰਚਿਆ ਆ, ਜਿਹੜਾ ਕੌਮ ਦਾ ਦਰਦ ਆ, ਜਿਹੜਾ ਪੰਥ ਦਾ ਦਰਦ ਆ, ਜਿਹੜਾ ਸਿੱਖਾਂ ਦਾ ਦਰਦ ਆ, ਜਿਹੜਾ ਪੰਜਾਬ ਦਾ ਦਰਦ ਆ, ਉਸ ਦਰਦ ਨੂੰ ਜਿਹੜਾ ਆ ਦੇਸ਼ ਦੀ ਪਾਰਲੀਮੈਂਟ ਵਿੱਚ ਮੈਂ ਬੁਲੰਦ ਕਰ ਸਕਾਂ। ਸੋ ਸਤਿਗੁਰਾਂ ਦੇ ਹਜ਼ੂਰ ਅੱਜ ਇਹੀ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ। ਸਤਿਗੁਰੂ ਬਖਸ਼ਿਸ਼ਾਂ ਕਰਨ ਵਾਲੇ ਨੇ ਤੇ ਮੇਰਾ ਭਰੋਸਾ ਆ, ਹਰ ਸਿੱਖ ਨੂੰ ਭਰੋਸਾ ਹੋਣਾ ਚਾਹੀਦਾ ਹੈ ਕਿ ਉਹ ਸਿੱਖ ਦੀ ਰੂਹ ਤੋਂ ਕੀਤੀ ਹੋਈ ਅਰਦਾਸ ਨੂੰ ਜਿਹੜੀ ਨਿਰਸਵਾਰਥ ਹੋ ਕੇ, ਨਾ ਤਾਂ ਮੈਂ ਸਿਆਸੀ ਹਾਂ ਤੇ ਨਾ ਮੈਂ ਸਿਆਸਤ ਦਾ ਮਾਹਰ ਹਾਂ ਤੇ ਨਾ ਮੈਂ ਗੰਦੀ ਸਿਆਸਤ ਵਿੱਚ ਵਿਸ਼ਵਾਸ ਰੱਖਦਾ। ਹਮੇਸ਼ਾ ਹੀ ਪੰਥ ਵਾਸਤੇ, ਪੰਜਾਬ ਵਾਸਤੇ ਲੰਮੇ ਸੰਘਰਸ਼ ਵੀ ਕੀਤੇ ਹੈ, ਜੇਲ੍ਹਾਂ ਵੀ ਕੱਟੀਆਂ ਨੇ ਔਰ ਜਦੋਂ ਉਹਨਾਂ ਹਾਲਾਤਾਂ ਵੱਲ ਦੇਖਦੇ ਹਾਂ ਆਪਣੇ ਆਪ ਤੇ ਵੀ ਮਹਿਸੂਸ ਹੁੰਦਾ ਕਿ ਇਹ ਜ਼ਿੰਦਗੀ ਦੀ ਕਿਹੜੀ ਕਹਾਣੀ ਸੀ ਤੇ ਉਹ ਕਹਾਣੀ ਅੱਜ ਵੀ ਚੱਲ ਰਹੀ ਹੈ। ਸਾਡੇ ਬੰਦੀ ਸਿੰਘ, ਚਾਹੇ ਮਸਲੇ ਪੰਥ ਦੇ, ਪੰਜਾਬ ਦੇ ਹੋਰ ਵੀ ਨੇ, ਪਰ ਸਭ ਤੋਂ ਗੰਭੀਰ ਮਸਲਾ ਜਿਹੜੇ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ ਤੇ ਉਨੱਤੀ ਸਾਲ ਤੋਂ ਫਾਂਸੀ ਦੀ ਤਖਤੀ ਤੇ ਅੱਜ ਵੀ ਸਿੱਖ ਖੜੋਤਾ ਹੈ ਤੇ ਸਾਨੂੰ ਹਾਕਮ ਜਿਹੜੇ ਨੇ ਸੁਣਨ ਦੀ ਥਾਂ ਤੇ ਜਿਹੜਾ ਆ ਅਗਲੇ ਬੰਨੋਂ ਠਿੱਠ ਕਰਦੇ ਆ। ਉਸ ਠਿੱਠ ਦਾ ਜਵਾਬ ਜਿਹੜਾ ਆ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਸ਼ਕਤੀ ਦੇ ਨਾਲ ਤੇ ਬਾਬਾ ਜਰਨੈਲ ਸਿੰਘ ਤੇ ਹੋਰ ਸ਼ਹੀਦਾਂ ਦੀ ਆਸ਼ੀਰਵਾਦ ਦੇ ਨਾਲ, ਜਿਹੜਾ ਉਹਨਾਂ ਕੋਲ ਹਮੇਸ਼ਾ ਪਿਆਰ ਲੈਂਦੇ ਰਹੇ ਸੀ, ਉਹਦੇ ਸਦਕਾ ਜਿਹੜਾ ਆ ਉਹਨਾਂ ਦੀ ਬੋਲਤੀ ਬੰਦ ਕਰਾਂਗੇ ਤੇ ਜਿਹੜੇ ਮਸਲੇ ਨੇ ਉਹ ਹੱਲ ਕਰਾਵਾਂਗੇ। ਨਾਲ ਜਿਹੜੇ ਪੰਜਾਬ ਦੇ ਮਸਲੇ ਵੀ, ਚਾਹੇ ਕਿਸਾਨੀ ਦੇ ਹੈ ਜਾਂ ਜਿਹੜੀਆਂ ਹੋਰ ਦਿੱਕਤਾਂ ਨੇ ਜਾਂ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਨੇ, ਔਰ ਜਿਹੜਾ ਪਾਕਿਸਤਾਨ ਦੇ ਨਾਲ ਸਾਡਾ ਸਰਹੱਦ ਤੇ ਵਪਾਰ ਚੱਲਦਾ ਸੀ, ਜਿੱਥੋਂ ਮੱਧ ਏਸ਼ੀਆ ਨੂੰ, ਅਰਬ ਕੰਟਰੀਜ਼ ਨੂੰ ਵਾਹਗਾ ਬਾਰਡਰ ਰਾਹੀਂ ਜਾਂਦਾ ਸੀ, ਉਹ ਬੰਦ ਕਰ ਦਿੱਤਾ ਗਿਆ ਸ਼ਰਾਰਤ ਦੇ ਤਹਿਤ ਕਿ ਪੰਜਾਬ ਤਰੱਕੀ ਨਾ ਕਰ ਜੇ, ਤਾਂ ਗੁਜਰਾਤ ਬੰਦਰਗਾਹ ਨੂੰ ਸਭ ਕੁਝ ਬਣਾ ਦਿੱਤਾ ਗਿਆ। ਉਸ ਮਸਲੇ ਨੂੰ ਉਠਾ ਕੇ ਜਾਂ ਉਸ ਮਸਲੇ ਨੂੰ ਉਠਾਉਣਾ ਤੇ ਹੱਲ ਕਰਾਉਣਾ ਤੇ ਲਾਗੂ ਕਰਾਉਣਾ ਮੇਰੀ ਪ੍ਰਾਇੋਰਟੀ ਹੋਊਗੀ।
ਵਲਟੋਹਾ ਸਾਹਿਬ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਰਾਤ ਦੀ, ਜਿਸ 'ਚ ਦੱਸਿਆ ਜਾ ਰਿਹਾ ਕਿ ਵਿਰਸਾ ਸਿੰਘ ਵਲਟੋਹਾ ਦਾ ਐਕਸੀਡੈਂਟ ਹੋ ਗਿਆ, ਕੀ ਸਪਸ਼ਟੀਕਰਨ ਦਿਓਗੇ ਤੁਸੀਂ?
ਹੁਣ ਇਹਦੇ ਬਾਰੇ ਕੀ ਕਵਾਂਗੇ? ਮੈਂ ਤਾਂ ਗੁਰੂ ਦੇ ਚਰਨਾਂ 'ਚ ਖੜੋਤਾ ਆ। ਹੁਣ ਯਾਰ ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਆ ਲੜੇ, ਜੰਮ ਜੰਮ ਕੇ ਲੜੇ, ਕਿਸੇ ਨੂੰ ਵੀ ਇਤਰਾਜ਼ ਕੋਈ ਨਹੀਂ। ਹਾਂਜੀ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਖੜੋਤੇ ਨੇ, ਇੱਕ ਅੱਧਾ ਕੋਈ ਰਹਿ ਗਿਆ ਉਹ ਵੀ ਆ ਜਾਊਗਾ। ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਖੜੋਤੇ ਨੇ। ਪਰ ਇਹ ਕੁਛ ਜਿਹੜੇ ਸ਼ਰਾਰਤੀ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ, I T ਟੀਮਾਂ ਨੇ, ਉਹ ਜਦੋਂ ਦੀ ਮੇਰੀ ਟਿਕਟ ਅਨਾਉਂਸ ਹੋਈ ਉਹਨਾਂ ਦੀ ਚੀਕਾਂ ਨਿਕਲੀਆਂ ਪਈਆਂ। ਚਲੋ ਉਹਨਾਂ ਦੀ ਮਰਜ਼ੀ ਹੈ ਕਿ ਕਹਿੰਦੇ ਹੁੰਦੇ ਕਿ ਜਿਹਦੇ ਬਾਰੇ ਕੋਈ ਮਾੜੀ ਖਬਰ ਆਵੇ ਉਹਦੀ ਉਮਰ ਵੱਧਦੀ ਹੈ। ਤੇ ਦੂਜੀ ਗੱਲ ਜਿਹੜੀ ਹੈ, ਮੈਂ ਅੱਜ ਸਵੇਰੇ ਹੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਰਿਵਾਰ ਨੂੰ, ਉਹਨਾਂ ਦੇ ਪਿਤਾ ਜੀ ਨੂੰ, ਉਹਨਾਂ ਦੇ ਮਾਤਾ ਜੀ ਨੂੰ, ਉਹਨਾਂ ਦੇ ਚਾਚਾ ਜੀ ਨੂੰ ਤੇ ਸਮੁੱਚੇ ਪਰਿਵਾਰ ਨੂੰ ਮੈਂ ਮਿਲ ਕੇ ਆਇਆ। ਮੈਂ ਬੇਨਤੀ ਕੀਤੀ ਹੈ ਕਿ ਮੈਂ ਵੀ ਤੁਹਾਡਾ ਆ, ਤੁਹਾਡੇ ਵਿੱਚੋਂ ਆ, ਔਰ ਜਿੱਥੇ ਸਾਰੇ ਸਿੱਖ ਪੰਥ ਦੇ ਵਿਸ਼ਵਾਸ ਤੇ ਉੱਥੇ ਤੁਹਾਡੇ ਵਰਗੇ ਪਰਿਵਾਰਾਂ ਦੇ ਵੀ ਭਰੋਸੇ ਤੇ ਵਿਸ਼ਵਾਸ ਤੇ ਤੇ ਸਹਿਯੋਗ ਦੀ ਆਸ ਨਾਲ ਹੀ ਮੈਂ ਪੰਥਕ ਪਾਰਟੀ ਵੱਲੋਂ ਇੱਕ ਪੰਥਕ ਜਜ਼ਬਾ ਰੱਖਣ ਵਾਲਾ ਤੇ ਪੰਥਕ ਚਿਹਰਾ, ਚਾਹੇ ਮੇਰੇ ਵਰਗਾ ਕੂੜ ਦਾ ਭਰਿਆ ਕੋਈ ਵਿਰਲਾ ਹੀ ਹੋਊਗਾ, ਤੇ ਪਰ ਫਿਰ ਵੀ ਜਿਹੜਾ ਪੰਥਕ ਜਜ਼ਬਾ ਆ ਉਹਦੇ ਕਰਕੇ ਮੈਦਾਨ ਵਿੱਚ ਉਤਾਰਿਆ ਗਿਆ ਹੈ ਕਿ ਤੁਸੀਂ ਵੀ ਸਹਿਯੋਗ ਦਿਓ। ਉਹਨਾਂ ਨੂੰ ਵੀ ਬੇਨਤੀ ਕਰਕੇ ਆਏ ਆ। ਕੁਛ ਅਸੀਂ ਹੋਰ ਵੀ ਆਪਸੀ ਵਿਚਾਰਾਂ ਵੀ ਕੀਤੀਆਂ ਨੇ। ਹਾਂਜੀ, ਜਿਨ੍ਹਾਂ ਵਿਚਾਰਾਂ ਦੇ ਵਿੱਚ ਖੁੱਲ੍ਹ ਕੇ ਗੱਲਾਂ ਬਾਤਾਂ ਹੋਈਆਂ ਨੇ, ਪਰਿਵਾਰ ਨੇ ਵੀ ਮਾਣ ਦਿੱਤਾ ਆ, ਐਵੇਂ ਕਹਿ ਦਈਏ ਪਰਿਵਾਰ ਨੇ ਵੀ ਕਿਸੇ ਤਰ੍ਹਾਂ ਦਾ ਬੜਾ ਉਹਨਾਂ ਨੇ ਜਿਸ ਤਰ੍ਹਾਂ ਹੁੰਦਾ ਆ ਸਤਿਕਾਰ ਦਿੱਤਾ ਆ, ਪਿਆਰ ਦਿੱਤਾ ਆ। ਤੇ ਮੈਂ ਆਸ ਰੱਖਦਾ ਆ ਕਿ ਪੰਥਕ ਹਿੱਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜਾ ਆ ਪਰਿਵਾਰ ਜਿਹੜਾ ਜਿਨ੍ਹਾਂ ਨੂੰ ਮੈਂ ਬੇਨਤੀ ਕਰਕੇ ਆਇਆ ਉਹ ਜ਼ਰੂਰ ਵਿਚਾਰ ਕਰਨਗੇ। ਬਾਕੀ ਉਹਨਾਂ ਦੀ ਮਰਜ਼ੀ ਹੈ, ਉਹਨਾਂ ਜੋ ਕਰਨਾ ਉਹ ਅਖਤਿਆਰ ਰੱਖਦੇ ਨੇ, ਪਰ ਮੈਂ ਆਪਣਾ ਫਰਜ਼ ਸਮਝਦਿਆਂ ਹੋਇਆਂ ਉਹਨਾਂ ਨੂੰ ਨਿਮਰਤਾ ਨਾਲ ਬੇਨਤੀ ਕਰਕੇ ਆਇਆ ਤੇ ਕੁਛ ਉਹਨਾਂ ਨਾਲ ਵਿਚਾਰ ਸਾਂਝੇ ਕਰਕੇ ਆਇਆ।